ਰਾਜਪੁਰਾ ਪੁਲਿਸ ਦੇ ਵੱਲੋਂ ਮੋਟਰਸਾਈਕਲ ਚੋਰ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਇੱਕ ਮੋਟਰਸਾਈਕਲ ਚੋਰ ਕਾਬੂ ਕੀਤਾ ਗਿਆ ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਕੋਲੋਂ ਚੋਰੀ ਦੇ ਚਾਰ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਕੀਤੀ ਗਈ ਹੈ। ਦਰਅਸਲ ਬੀਤੇ ਦਿਨੀ ਕੋਰਟ ਕੰਪਲੈਕਸ ਦੇ ਵਿੱਚੋਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਤੇ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਉਕਤ ਚੋਰ ਨੂੰ ਕਾਬੂ ਕਰ ਲਿਆ ਗਿਆ ਤੇ ਇੱਕ ਹੋਰ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹਾਲ ਹੀ ਦੇ ਵਿੱਚ ਜਿਹੜੀ ਪਰਸ ਦੀ ਸਨੈਚਿੰਗ ਹੋਈ ਸੀ, ਉਸੇ ਮਾਮਲੇ ਨੂੰ ਟਰੇਸ ਕਰਦਿਆਂ ਹੋਇਆਂ ਪਰਸ, ਮੋਬਾਈਲ ਵੀ ਬਰਾਮਦ ਕਰ ਲਿਆ ਗਿਆ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਇਹ ਮੋਟਰਸਾਈਕਲ ਚੋਰ ਸੀ। ਇੱਕ ਮੋਟਰਸਾਈਕਲ ਕੋਰਟ ਚੋਂ ਕੰਪਲੈਕਸ ਤੋਂ ਚੋਰੀ ਹੋਇਆ ਸੀ ਰਾਜਪੁਰੇ ਤੋਂ।
ਹਾਂਜੀ।
ਸੁਦਾਗਰ ਨਾਮ ਦਾ ਬੰਦਾ ਸੀ, ਉਹਦਾ ਚੋਰੀ ਹੋ ਗਿਆ ਸੀ। ਇਹ ਫਿਰ ਅਸੀਂ ਪਰਚਾ ਦਿੱਤਾ ਸੀ। ਉਸ ਤੋਂ ਬਾਅਦ ਟਰੇਸ ਕਰਦੇ ਕਰਦੇ ਲਲਿਤ ਕੁਮਾਰ ਰਾਜਪੁਰੇ ਦਾ, ਉਹਨੂੰ ਫੜ ਲਿਆ ਸੀ। ਉਹ ਤੋਂ ਅਸੀਂ
ਹਾਂਜੀ।
ਚਾਰ ਮੋਟਰਸਾਈਕਲ, ਇੱਕ ਐਕਟਿਵਾ ਬਰਾਮਦ ਕੀਤੀ ਹੈ ਤੇ ਇੱਕ ਮੋਟਰਸਾਈਕਲ ਦਾ ਬਰਾਮਦ ਕੀਤਾ ਜਗਦੀਸ਼ ਜੀ ਨੇ।
ਅੱਛਾ ਜੀ। ਹਾਂਜੀ ਹਾਂਜੀ ਤੇ ਦੂਸਰਾ ਕੀ ਮਾਮਲਾ ਸੀਗਾ?
ਦੂਸਰਾ ਮਾਮਲਾ ਸੀ, ਉਹਨੇ ਇਹ ਪਰਸ ਤੇ ਪਰਸ ਖੋਹ ਕੇ ਲਏ ਲੇਡੀ ਦਾ ਤੇ ਉਹ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਤੇ ਪਰਸ ਵੀ ਰਿਕਵਰ ਕਰ ਲਿਆ ਤੇ ਮੋਬਾਈਲ ਵੀ ਰਿਕਵਰ ਕਰ ਲਿਆ।
ਹਾਂਜੀ ਹਾਂਜੀ। ਤੇ ਕਿੰਨੇ ਕੁ ਬੰਦੇ ਹੈਗੇ ਜੀ ਇਹ ਜਿਹੜੇ ਕਾਬੂ ਕੀਤੇ ਆ ਜੀ?
ਇਹ ਦੋ ਹੈਗੇ ਨੇ ਸਨੈਚਰ, ਇੱਕ ਹੈਗਾ ਮੋਟਰਸਾਈਕਲ ਚੋਰ।
ਹਾਂਜੀ। ਕਿੱਥੇ ਦੇ ਰਹਿਣ ਵਾਲੇ ਆ ਜੀ?
ਇਹ ਰਾਜਪੁਰੇ ਦੇ ਨੇ।
ਤੇ ਇਹਨਾਂ ਕੋਲੋਂ ਹੋਰ ਵੀ ਕੁਝ ਚੀਜ਼ਾਂ ਬਰਾਮਦ ਹੋਈਆਂ ਹੈ? ਕੋਈ ਪੁੱਛਗਿੱਛ ਜਾਰੀ ਹੈ ਹਜੇ ਕਿ ਕੀ ਹੈ ਜੀ?
ਇਹ ਪੁੱਛ ਕੇ ਰਿਮਾਂਡ ਤੇ ਹੀ ਪਹਿਲਾਂ ਦੋ ਮੋਟਰਸਾਈਕਲ ਪਹਿਲਾਂ ਬਰਾਮਦ ਹੋ ਗਏ ਸੀ, ਤਿੰਨ ਰਿਮਾਂਡ ਤੇ ਕੀਤੇ ਨੇ ਅਸੀਂ।
ਹਾਂਜੀ ਹਾਂਜੀ। ਤੇ ਕਿਸ ਤਰ੍ਹਾਂ
ਇਹ ਚੋਰੀ ਕਰਦੇ ਸੀ ਕਿ ਖੋਹ ਕਰਦੇ ਸੀਗੇ?
ਨਹੀਂ, ਚੋਰੀ ਕਰਦੇ।
ਕਿਸ ਤਰ੍ਹਾਂ ਤੁਸੀਂ ਫੜਿਆ ਇਹਨਾਂ ਨੂੰ, ਕਿਸ ਤਰ੍ਹਾਂ ਮਤਲਬ ਤੁਹਾਨੂੰ ਪਤਾ ਲੱਗਿਆ?
ਬਸ ਨਾਕਾ ਲੱਗ ਗਿਆ ਸੀ ਉੱਥੇ ਆਪਣਾ ਅੰਡਰਬ੍ਰਿਜ ਕੋਲ।
ਹਾਂਜੀ ਹਾਂਜੀ।
ਇਹ ਉੱਧਰੋਂ ਆ ਰਿਹਾ ਸੀ ਮੋਟਰਸਾਈਕਲ ਲੈ ਕੇ, ਇਹਨੂੰ ਰੋਕਿਆ, ਇਹਨੂੰ ਨਾਮ ਪਤਾ ਪੁੱਛਿਆ, ਇਹਨੇ ਦੱਸਿਆ ਮੇਰਾ ਨਾਮ ਲਲਿਤ ਕੁਮਾਰ ਹੈ।
ਹਾਂਜੀ ਹਾਂਜੀ।
ਤੇ ਇਹਨੂੰ ਪੁੱਛਿਆ, ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀ ਉਹਦਾ ਵੀ ਕਾਗਜ਼ ਨਹੀਂ ਹੈਗੇ ਸੀ।
ਹਾਂਜੀ ਹਾਂਜੀ।
ਉਹਨੂੰ ਸ਼ੱਕਦਾਰ ਤੇ ਅਸੀਂ ਉਹ ਵੀ ਕਬਜ਼ੇ ਲੈ ਲਿਆ ਮੋਟਰਸਾਈਕਲ। ਫਿਰ ਇਹਦੀ ਪੁੱਛਗਿੱਛ ਤੇ ਇਹਦੇ ਤਿੰਨ ਮੋਟਰਸਾਈਕਲ, ਇੱਕ ਐਕਟਿਵਾ ਹੋਰ ਰਿਕਵਰ ਹੋਈ।
ਅੱਛਾ ਜੀ, ਹੁਣ ਕਿੰਨੇ ਕਿੰਨੇ ਕੁ ਮੋਟਰਸਾਈਕਲ, ਕਿੰਨੀ ਰਿਕਵਰੀ ਹੈ ਜੀ?
ਚਾਰ ਮੋਟਰਸਾਈਕਲ ਤੇ ਇੱਕ ਐਕਟਿਵਾ ਰਿਕਵਰ ਹੋ ਗਈ।
ਕੀ ਮਾਮਲਾ ਸੀਗਾ ਜਿਹੜਾ ਗੁਰਦੁਆਰੇ ਕੋਲ ਵਾਰਦਾਤ ਹੋਈ ਸੀਗੀ?
ਇਹ ਨਾ 21 ਤਰੀਕ ਨੂੰ ਲੇਡੀਜ਼ ਤੋਂ ਪਰਸ ਖੋਹ ਲਿਆ ਸੀ ਮੋਟਰਸਾਈਕਲ ਸਵਾਰਾਂ ਨੇ, ਦੋ ਦੋ ਨੌਜਵਾਨਾਂ ਨੇ, ਤੇ ਦੋਨੇ ਹੀ ਫੜੇ ਗਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਮੋਬਾਈਲ ਵੀ, ਲੇਡੀਜ਼ ਦਾ ਮੋਬਾਈਲ ਸੀਗਾ, ਉਹ ਵੀ ਰਿਕਵਰ ਹੋ ਗਿਆ, ਪਰਸ ਵੀ ਰਿਕਵਰ ਹੋ ਗਿਆ ਤੇ ਜਿਹੜੇ ਮੋਟਰਸਾਈਕਲ ਤੇ ਵਾਰਦਾਤ ਹੋਈ ਸੀ ਉਹ ਵੀ ਹੋ ਗਿਆ।
ਕਿਸ ਤਰ੍ਹਾਂ ਤੁਸੀਂ ਪਹੁੰਚੇ ਇਹਨਾਂ ਤੱਕ, ਕਿਸ ਤਰ੍ਹਾਂ?
ਬਸ ਇਹ ਜਿਵੇਂ ਟੈਕਨੀਕਲ ਟੀਮ ਦੇ ਆਧਾਰ ਤੇ ਆਪਾਂ ਜਾਂਚ ਕਰਕੇ ਉਸ ਹਿਸਾਬ ਨਾਲ ਪਹੁੰਚੇ ਫਿਰ।
ਹਾਂਜੀ ਹਾਂਜੀ। ਤੇ ਹੁਣ ਮਤਲਬ ਇਹ ਕੀ ਕੀ ਚੀਜ਼ ਬਰਾਮਦ ਹੋਈ ਹੈ, ਕੀ ਦੱਸਿਆ ਜੀ?
ਇੱਕ ਤਾਂ ਲੇਡੀਜ਼ ਪਰਸ ਬਰਾਮਦ ਹੋ ਗਿਆ, ਇੱਕ ਲੇਡੀਜ਼ ਦਾ ਮੋਬਾਈਲ ਬਰਾਮਦ ਹੋ ਗਿਆ ਇਹਨਾਂ ਤੋਂ, ਤੇ ਜਿਹੜੇ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ ਇਹਨਾਂ ਨੇ, ਉਹ ਮੋਟਰਸਾਈਕਲ ਵੀ ਮਿਲ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਰਾਜਪੁਰਾ ਪੁਲਿਸ ਦੇ ਵੱਲੋਂ ਮੋਟਰਸਾਈਕਲ ਚੋਰ ਗਿਰੋਹ ਦਾ ਪਰਦਾਫਾਸ਼ ਕਰ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਇੱਕ ਮੋਟਰਸਾਈਕਲ ਚੋਰ ਕਾਬੂ ਕੀਤਾ ਗਿਆ ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਕੋਲੋਂ ਚੋਰੀ ਦੇ ਚਾਰ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਕੀਤੀ ਗਈ ਹੈ। ਦਰਅਸਲ ਬੀਤੇ ਦਿਨੀ ਕੋਰਟ ਕੰਪਲੈਕਸ ਦੇ ਵਿੱਚੋਂ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਤੇ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਉਕਤ ਚੋਰ ਨੂੰ ਕਾਬੂ ਕਰ ਲਿਆ ਗਿਆ ਤੇ ਇੱਕ ਹੋਰ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹਾਲ ਹੀ ਦੇ ਵਿੱਚ ਜਿਹੜੀ ਪਰਸ ਦੀ ਸਨੈਚਿੰਗ ਹੋਈ ਸੀ, ਉਸੇ ਮਾਮਲੇ ਨੂੰ ਟਰੇਸ ਕਰਦਿਆਂ ਹੋਇਆਂ ਪਰਸ, ਮੋਬਾਈਲ ਵੀ ਬਰਾਮਦ ਕਰ ਲਿਆ ਗਿਆ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਇਹ ਮੋਟਰਸਾਈਕਲ ਚੋਰ ਸੀ, ਇੱਕ ਮੋਟਰਸਾਈਕਲ ਕੋਰਟ ਚੋਂ ਕੰਪਲੈਕਸ ਚੋਂ ਚੋਰੀ ਹੋਇਆ ਸੀ ਰਾਜਪੁਰੇ ਤੋਂ, ਸੁਦਾਗਰ ਨਾਮ ਦਾ ਬੰਦਾ ਸੀ, ਉਹਦਾ ਚੋਰੀ ਹੋ ਗਿਆ ਸੀ।
ਹਾਂਜੀ।
ਇਹ ਫਿਰ ਅਸੀਂ ਪਰਚਾ ਦਿੱਤਾ ਸੀ। ਉਸ ਤੋਂ ਬਾਅਦ ਟਰੇਸ ਕਰਦੇ ਕਰਦੇ ਲਲਿਤ ਕੁਮਾਰ ਰਾਜਪੁਰੇ ਦਾ, ਉਹਨੂੰ ਫੜ ਲਿਆ ਸੀ। ਉਹ ਤੋਂ ਅਸੀਂ
ਹਾਂਜੀ।
ਚਾਰ ਮੋਟਰਸਾਈਕਲ, ਇੱਕ ਐਕਟਿਵਾ ਬਰਾਮਦ ਕੀਤੀ ਹੈ ਤੇ ਇੱਕ ਮੋਟਰਸਾਈਕਲ ਦਾ ਬਰਾਮਦ ਕੀਤਾ ਜਗਦੀਸ਼ ਜੀ ਨੇ।
ਅੱਛਾ ਜੀ। ਹਾਂਜੀ ਹਾਂਜੀ। ਤੇ ਦੂਸਰਾ ਕੀ ਮਾਮਲਾ ਸੀਗਾ?
ਦੂਸਰਾ ਮਾਮਲਾ ਸੀ, ਉਹਨੇ ਇਹ ਪਰਸ ਤੇ ਪਰਸ ਖੋਹ ਕੇ ਲਏ ਲੇਡੀ ਦਾ ਤੇ ਉਹ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਤੇ ਪਰਸ ਵੀ ਰਿਕਵਰ ਕਰ ਲਿਆ ਤੇ ਮੋਬਾਈਲ ਵੀ ਰਿਕਵਰ ਕਰ ਲਿਆ।
ਹਾਂਜੀ ਹਾਂਜੀ। ਤੇ ਕਿੰਨੇ ਕੁ ਬੰਦੇ ਹੈਗੇ ਜੀ ਇਹ ਜਿਹੜੇ ਕਾਬੂ ਕੀਤੇ ਆ ਜੀ?
ਇਹ ਦੋ ਹੈਗੇ ਨੇ ਸਨੈਚਰ, ਇੱਕ ਹੈਗਾ ਮੋਟਰਸਾਈਕਲ ਚੋਰ।
ਹਾਂਜੀ। ਕਿੱਥੇ ਦੇ ਰਹਿਣ ਵਾਲੇ ਆ ਜੀ?
ਇਹ ਰਾਜਪੁਰੇ ਦੇ ਨੇ।
ਤੇ ਇਹਨਾਂ ਕੋਲੋਂ ਹੋਰ ਵੀ ਕੁਝ ਚੀਜ਼ਾਂ ਬਰਾਮਦ ਹੋਈਆਂ, ਕੋਈ ਪੁੱਛਗਿੱਛ ਜਾਰੀ ਹੈ ਹਜੇ ਕਿ ਕੀ ਹੈ ਜੀ?
ਇਹ ਪੁੱਛ ਕੇ ਰਿਮਾਂਡ ਤੇ ਹੀ ਪਹਿਲਾਂ ਦੋ ਮੋਟਰਸਾਈਕਲ ਪਹਿਲਾਂ ਬਰਾਮਦ ਹੋ ਗਏ ਸੀ, ਤਿੰਨ ਰਿਮਾਂਡ ਤੇ ਕੀਤੇ ਨੇ ਅਸੀਂ।
ਹਾਂਜੀ ਹਾਂਜੀ। ਤੇ ਕਿਸ ਤਰ੍ਹਾਂ
ਇਹ ਚੋਰੀ ਕਰਦੇ ਸੀ ਕਿ ਖੋਹ ਕਰਦੇ ਸੀਗੇ ਮੋਟਰ?
ਨਹੀਂ, ਚੋਰੀ ਕਰਦੇ।
ਕਿਸ ਤਰ੍ਹਾਂ ਤੁਸੀਂ ਫੜਿਆ ਇਹਨਾਂ ਨੂੰ, ਕਿਸ ਤਰ੍ਹਾਂ ਮਤਲਬ ਤੁਹਾਨੂੰ ਪਤਾ ਲੱਗਿਆ?
ਬਸ ਨਾ ਨਾਕਾ ਲੱਗ ਗਿਆ ਸੀ ਉੱਥੇ ਆਪਣਾ ਅੰਡਰਬ੍ਰਿਜ ਕੋਲ।
ਹਾਂਜੀ ਹਾਂਜੀ।
ਇਹ ਉੱਧਰੋਂ ਆ ਰਿਹਾ ਸੀ ਮੋਟਰਸਾਈਕਲ ਲੈ ਕੇ, ਇਹਨੂੰ ਰੋਕਿਆ, ਇਹਨੂੰ ਨਾਂ ਪਤਾ ਪੁੱਛਿਆ, ਇਹਨੇ ਦੱਸਿਆ ਮੇਰਾ ਨਾਮ ਲਲਿਤ ਕੁਮਾਰ ਹੈ।
ਹਾਂਜੀ ਹਾਂਜੀ।
ਤੇ ਇਹਨੂੰ ਪੁੱਛਿਆ, ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀ ਉਹਦਾ ਵੀ ਕਾਗਜ਼ ਨਹੀਂ ਹੈਗੇ ਸੀ।
ਹਾਂਜੀ ਹਾਂਜੀ।
ਉਹਨੂੰ ਸ਼ੱਕਦਾਰ ਤੇ ਅਸੀਂ ਉਹ ਵੀ ਕਬਜ਼ੇ ਲੈ ਲਿਆ ਮੋਟਰਸਾਈਕਲ। ਫਿਰ ਇਹਦੀ ਪੁੱਛਗਿੱਛ ਤੇ ਇਹਦੇ ਤਿੰਨ ਮੋਟਰਸਾਈਕਲ, ਇੱਕ ਐਕਟਿਵਾ ਹੋਰ ਰਿਕਵਰ ਹੋਈ।
ਅੱਛਾ ਜੀ, ਹੁਣ ਕਿੰਨੇ ਕਿੰਨੇ ਕੁ ਮੋਟਰਸਾਈਕਲ, ਕਿੰਨੀ ਰਿਕਵਰੀ ਹੈ ਜੀ?
ਚਾਰ ਮੋਟਰਸਾਈਕਲ ਤੇ ਇੱਕ ਐਕਟਿਵਾ ਰਿਕਵਰ ਹੋ ਗਈ।
ਕੀ ਮਾਮਲਾ ਸੀਗਾ ਜਿਹੜਾ ਗੁਰਦੁਆਰੇ ਕੋਲ ਵਾਰਦਾਤ ਹੋਈ ਸੀਗੀ?
ਇਹ ਨਾ 21 ਤਰੀਕ ਨੂੰ ਲੇਡੀਜ਼ ਤੋਂ ਪਰਸ ਖੋਹ ਲਿਆ ਸੀ ਮੋਟਰਸਾਈਕਲ ਸਵਾਰਾਂ ਨੇ, ਦੋ ਦੋ ਨੌਜਵਾਨਾਂ ਨੇ, ਤੇ ਦੋਨੇ ਹੀ ਫੜੇ ਗਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਮੋਬਾਈਲ ਵੀ, ਲੇਡੀਜ਼ ਦਾ ਮੋਬਾਈਲ ਸੀਗਾ, ਉਹ ਵੀ ਰਿਕਵਰ ਹੋ ਗਿਆ, ਪਰਸ ਵੀ ਰਿਕਵਰ ਹੋ ਗਿਆ ਤੇ ਜਿਹੜੇ ਮੋਟਰਸਾਈਕਲ ਤੇ ਵਾਰਦਾਤ ਹੋਈ ਸੀ ਉਹ ਵੀ ਹੋ ਗਿਆ।
ਕਿਸ ਤਰ੍ਹਾਂ ਤੁਸੀਂ ਪਹੁੰਚੇ ਇਹਨਾਂ ਤੱਕ, ਕਿਸ ਤਰ੍ਹਾਂ?
ਬਸ ਇਹ ਜਿਵੇਂ ਟੈਕਨੀਕਲ ਟੀਮ ਦੇ ਆਧਾਰ ਤੇ ਆਪਾਂ ਜਾਂਚ ਕਰਕੇ ਉਸ ਹਿਸਾਬ ਨਾਲ ਪਹੁੰਚੇ ਫਿਰ।
ਹਾਂਜੀ ਹਾਂਜੀ। ਤੇ ਹੁਣ ਮਤਲਬ ਇਹ ਕੀ ਕੀ ਚੀਜ਼ ਬਰਾਮਦ ਹੋਈ ਹੈ, ਕੀ ਦੱਸਿਆ ਜੀ?
ਇੱਕ ਤਾਂ ਲੇਡੀਜ਼ ਪਰਸ ਬਰਾਮਦ ਹੋ ਗਿਆ, ਇੱਕ ਲੇਡੀਜ਼ ਦਾ ਮੋਬਾਈਲ ਬਰਾਮਦ ਹੋ ਗਿਆ ਇਹਨਾਂ ਤੋਂ, ਤੇ ਜਿਹੜੇ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ ਇਹਨਾਂ ਨੇ, ਉਹ ਮੋਟਰਸਾਈਕਲ ਵੀ ਮਿਲ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।